ਹੀ ਪਿਆਰ ਤੇ ਸਤਿਕਾਰ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਅੰਦੋਲਨ ਦੀ ਚੌਥੀ ਵਰ੍ਹੇਗੰਢ ਮਨਾ ਰਹੇ ਭੈਣੋ ਤੇ ਭਰਾਵੋ, ਤੁਸੀਂ ਇਤਿਹਾਸਕ ਕਿਸਾਨ ਘੋਲ ਲੜ ਕੇ ਆਏ ਹੋ, ਜਿਹਦੀ ਹਰੇਕ ਸੰਘਰਸ਼ ਦੇ ਵਿੱਚ ਉਦਾਹਰਨ ਦਿੱਤੀ ਜਾਂਦੀ ਆ ਤੇ ਇਹ ਕਿਹਾ ਜਾਂਦਾ ਵੀ ਸਾਨੂੰ ਕਿਸਾਨਾਂ ਦੇ ਅੰਦੋਲਨ ਤੋਂ ਸਿੱਖਣਾ ਚਾਹੀਦਾ, ਕਿਉਂਕਿ ਉਸ ਅੰਦੋਲਨ ਨੇ ਦੁਨੀਆ ਦੇ ਨਕਸ਼ੇ ਦੇ ਉੱਤੇ ਆਪਣਾ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਾ ਦਿੱਤਾ ਤੇ ਉਸ ਮੋਰਚੇ ਨੇ, ਉਸ ਦੀ ਸੂਝਵਾਨ ਲੀਡਰਸ਼ਿਪ ਨੇ ਵਿੰਗ ਬਲੇਵੇ ਆਉਣ ਦੇ ਬਾਵਜੂਦ ਵੀ ਉਸ ਨੂੰ ਜਿੱਤ ਦੇ ਅੰਜਾਮ ਤੱਕ ਪਹੁੰਚਾਇਆ। ਉਸ ਦੀ ਤੁਸੀਂ ਅੱਜ ਚੌਥੀ ਵਰ੍ਹੇਗੰਢ ਮਨਾ ਰਹੇ ਹੋ, ਇਸ ਦੀ ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ। ਅੱਜ ਇਸ ਦੇ ਵਿੱਚ ਜਿੱਥੇ ਕਿਸਾਨ ਜਥੇਬੰਦੀਆਂ ਸ਼ਾਮਲ ਨੇ, ਉੱਥੇ ਟ੍ਰੇਡ ਯੂਨੀਅਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਵੀ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਅੰਦੋਲਨ ਦੀ ਚੌਥੀ ਵਰ੍ਹੇਗੰਢ ਮਨਾ ਰਹੇ ਆ। ਖੇਤੀ ਸੰਕਟ ਦੀ ਮਾਰ ਸਾਡੇ ਉੱਤੇ ਆ, ਕਿਉਂਕਿ ਇਸ ਦੇਸ਼ ਦੀਆਂ ਨੀਤੀਆਂ ਸਾਡੇ ਲੋਕਾਂ ਦੇ ਹੱਕ ਵਿੱਚ ਨਹੀਂ ਹੈਗੀਆਂ। ਇਸ ਕਰਕੇ ਸਾਡੀ ਹਾਲਤ ਦਿਨੋਂ ਦਿਨ ਮਾੜੀ ਹੋ ਰਹੀ ਆ। ਸਾਡੀ ਹਾਲਤ ਅੱਜ ਨਾਲੋਂ ਕੱਲ੍ਹ ਨੂੰ ਮਾੜੀ ਹੋਊਗੀ, ਪਰਸੋਂ ਨੂੰ ਹੋਰ ਮਾੜੀ ਹੋਊਗੀ, ਇਹ ਲਿਖਿਆ ਹੋਇਆ, ਇਹ ਪੱਕ ਹੈ, ਕਿਉਂਕਿ ਨੀਤੀਆਂ ਨੇ ਹੀ ਕਿਸੇ ਨੂੰ ਉੱਪਰ ਚੱਕਣਾ ਹੈ, ਨੀਤੀਆਂ ਨੇ ਹੀ ਸਾਨੂੰ ਥੱਲੇ ਲਾ ਦੇਣਾ ਹੈ। ਕਿਉਂਕਿ ਤੁਸੀਂ ਦੇਖੋ, ਜੇ ਨੀਤੀਆਂ ਆੜ੍ਹਤੀਆਂ ਤੇ ਸੈਲਰਾਂ ਦੇ ਹੱਕ ਵਿੱਚ ਗਈਆਂ, ਸਾਡੀ ਪੈਦਾਵਾਰ ਵਰਤਦੇ ਆ ਉਹ। ਇਸ ਕਰਕੇ ਉਹ ਦੇਖੋ ਵਧ ਫੁੱਲ ਰਹੇ ਆ, ਅਸੀਂ ਕਰਜ਼ਾਊ ਹੋ ਰਹੇ ਆ, ਖੁਦਕੁਸ਼ੀਆਂ ਕਰ ਰਹੇ ਆ। ਇਸ ਕਰਕੇ ਕਿਸੇ ਕਵੀ ਨੇ ਕਿਹਾ, ਦੇਸ਼ ਆਪਣਾ ਨਾ ਘਰ ਆਪਣਾ, ਇਹ ਕੈਸਾ ਇਨਕਲਾਬ ਆਇਆ, ਜਦੋਂ ਵੀ ਬਦਲਿਆ ਮੌਸਮ ਉਹ ਪਹਿਲਾਂ ਤੋਂ ਖਰਾਬ ਆਇਆ। ਇਹ ਸਾਡੇ ਲਈ ਇਸ ਸਿਸਟਮ ਦੇ ਵਿੱਚ ਕੁਝ ਨਹੀਂ ਪਿਆ ਹੈਗਾ। ਇਹ ਵੰਡ ਵੰਡੇਰਾ ਹੈ ਜਿਹੜਾ, ਜੋ ਬਜਟ ਹੁੰਦਾ ਉਹਦਾ ਵੰਡ ਵੰਡੇਰਾ ਉੱਪਰਲੇ ਕਰ ਲੈਂਦੇ ਆ, ਉੱਪਰਲੀਆਂ ਜਮਾਤਾਂ ਕਰ ਲੈਂਦੀਆਂ ਨੇ। ਇਹ ਸਾਡਾ ਤੇ ਜੋ ਸਮਾਜ ਹੈ ਦੋ ਜਮਾਤਾਂ ਦੇ ਵਿੱਚ ਵੰਡਿਆ ਹੋਇਆ, ਇੱਕ ਲੁੱਟਣ ਵਾਲੇ ਤੇ ਇੱਕ ਲੁੱਟੇ ਜਾਣ ਵਾਲੇ। ਇਸ ਕਰਕੇ ਜਿੱਥੇ ਸਾਡੇ ਹਿੱਸੇ ਕੀ ਆਇਆ, ਕਿਸੇ ਨੇ ਹੋਰ ਲਿਖਿਆ, ਕਹਿੰਦੇ ਦੱਬ ਸਰਕੜਾ ਕਾਹੀ ਉਹ ਵੰਡ ਰਾਂਝੇ ਦੀ। ਸਾਡੇ ਹਿੱਸੇ ਕੁਝ ਵੀ ਨਹੀਂ ਆਉਂਦਾ ਬਜਟ ਦੇ ਵਿੱਚੋਂ। ਉੱਪਰਲੀ ਮਲਿਆਈ ਹੈ ਜਿਹੜੀ ਬਜਟ ਦੀ, ਉੱਪਰਲਾ ਪੈਸਾ, ਮੋਟਾ ਪੈਸਾ ਜਿਹੜਾ, ਉਹ ਜਿਹੜੇ ਮੰਤਰੀ ਆ, ਉਸ ਵਿਭਾਗ ਦਾ ਮੰਤਰੀ ਹੁੰਦਾ ਤੇ ਉਹਦਾ ਵੱਡਾ ਅਫਸਰ ਹੁੰਦਾ ਜਿਹੜਾ, ਉਹ ਖਾ ਜਾਂਦੇ ਆ। ਫਿਰ ਉਸ ਤੋਂ ਬਾਅਦ ਥੱਲੇ ਜਿਹੜੇ ਐਮਐਲਏ ਫਿਰਦੇ ਹੈਗੇ, ਇਹ ਭਰਦੇ ਆਪਦਾ ਢਿੱਡ। ਉਸ ਤੋਂ ਬਾਅਦ ਜਿਹੜੇ ਅਫਸਰ ਆ, ਜਿਵੇਂ ਡੀਸੀ ਆ, ਤਹਿਸੀਲਦਾਰ ਆ, ਐਸਡੀਐਮ ਆ, ਹੋਰ ਇਸ ਤਰ੍ਹਾਂ ਦੇ ਜੁਆਇੰਟ ਸੈਕਟਰੀ ਆ, ਉਸ ਤੋਂ ਛੋਟੇ ਅਫਸਰ ਆ ਜਿਹੜੇ, ਉਹ ਖਾਂਦੇ ਆ। ਤੇ ਅਖੀਰ ਦੇ ਵਿੱਚ ਜਿਹੜੀ ਲੱਸੀ ਰਹਿੰਦੀ ਆ, ਉਹ ਲੋਕਾਂ ਨੂੰ ਕੁਝ ਉਹਦੇ ਵਿੱਚੋਂ ਮਿਲਦਾ, ਉਹ ਸਾਰਿਆਂ ਨੂੰ ਵੀ ਨਹੀਂ ਵੰਡੀ ਜਾ ਸਕਦੀ ਉਹ ਲੱਸੀ। ਫਿਰ ਉਸ ਲੱਸੀ ਰਿੜਕਣੇ ਦੇ ਵਿੱਚ ਪਾਣੀ ਪਾਉਣਾ ਪੈਂਦਾ ਤਾਂ ਕਿ ਵੀ ਸਾਰਿਆਂ ਨੂੰ ਦਿੱਤੀ ਜਾ ਸਕੇ। ਉਹ ਹੋਰ ਪਤਲੀ ਲੱਸੀ ਆ ਜਾਂਦੀ ਹੈ ਸਾਡੇ ਹਿੱਸੇ ਦੇ ਵਿੱਚ। ਇਸ ਕਰਕੇ ਇਹ ਸਾਨੂੰ ਸਮਝਣਾ ਚਾਹੀਦਾ। ਬੇਸ਼ੱਕ ਅਸੀਂ 75 77 ਸਾਲ ਹੋ ਗਏ ਇੱਥੇ ਵੱਖ-ਵੱਖ ਆਉਂਦੀਆਂ ਸਰਕਾਰਾਂ ਨੂੰ ਹੰਢਾਉਂਦੇ ਹੋਇਆਂ ਨੂੰ। ਅਸੀਂ ਕੀ ਨਹੀਂ ਦੇਖਿਆ? ਅਸੀਂ ਨਹਿਰੂ ਨੂੰ ਵੀ ਦੇਖਿਆ, ਲਾਲ ਬਹਾਦਰ ਸ਼ਾਸਤਰੀ ਨੂੰ ਵੀ ਦੇਖਿਆ, ਜਿਹੜਾ ਜੈ ਜਵਾਨ ਜੈ ਕਿਸਾਨ ਕਹਿੰਦਾ ਸੀ। ਅਸੀਂ ਉਸ ਤੋਂ ਬਾਅਦ ਇੰਦਰਾ ਗਾਂਧੀ ਨੂੰ ਵੀ ਦੇਖਿਆ, ਵਾਜਪਾਈ ਨੂੰ ਵੀ ਦੇਖਿਆ, ਅਸੀਂ ਮਨਮੋਹਨ ਸਿੰਘ ਨੂੰ ਵੀ ਦੇਖਿਆ ਜੀ, ਜਿਹਦਾ ਇਹ ਕਿਹਾ ਜਾਂਦਾ ਸੀ ਵੀ ਉਹ ਸਾਡੀ ਨੁਮਾਇੰਦਗੀ ਕਰਦਾ, ਸਿੱਖਾਂ ਦੀ ਨੁਮਾਇੰਦਗੀ ਕਰਦਾ। ਅਸੀਂ ਉਦੋਂ ਬੇਸ਼ੱਕ ਅਸੀਂ ਕੱਛਾਂ ਪਤਾਈਆਂ ਜਦੋਂ ਮਨਮੋਹਨ ਸਿੰਘ ਨੂੰ ਪ੍ਰਾਈਮ ਮਿਨਿਸਟਰ ਬਣਾਇਆ ਗਿਆ, ਪਰ ਉਸਨੇ ਨੀਤੀਆਂ ਉਹ ਹੀ ਲਾਗੂ ਕੀਤੀਆਂ। ਹੁਣ ਗਾਹਾਂ ਵਾਲਾ ਕੋਈ ਵੀ ਆ ਜਾਏ, ਅਸੀਂ ਪੰਜਾਬ ਦੀ ਗੱਲ ਕਰ ਲਈਏ, ਹੁਣ ਆਪ ਨੂੰ ਲੈ ਕੇ ਤੁਸੀਂ ਆਏ ਸੀ, ਇਹ ਨੀਤੀਆਂ ਜਿਹੜੀਆਂ ਇਹ ਸਾਰੀਆਂ ਮਤਲਬ ਉਸੇ ਤਰ੍ਹਾਂ ਹੀ ਲਾਗੂ ਕਰ ਰਹੇ ਨੇ। ਜੇ ਸਾਮਰਾਜ ਦੀ ਚਾਕਰੀ ਕਰਨਗੇ ਇਹ ਇੱਥੋਂ ਦੇ ਮੁੱਖ ਮੰਤਰੀ, ਇੱਥੋਂ ਦੇ ਪ੍ਰਧਾਨ ਮੰਤਰੀ, ਫੇਰ ਹੀ ਸਰਕਾਰ ਚਲਾ ਸਕਣਗੇ, ਕਿਉਂਕਿ ਉੱਥੋਂ ਇਹ ਕਰਜ਼ੇ ਤੇ ਪੈਸਾ ਲੈ ਕੇ ਆਉਂਦੇ ਆ, ਉਹਨਾਂ ਦੇ ਹਿਸਾਬ ਦੇ ਨਾਲ ਨੀਤੀਆਂ ਚਲਾਉਂਦੇ ਆ। ਜੇ ਇਹ ਉਸ ਹਿਸਾਬ ਦੇ ਨਾਲ ਨੀਤੀਆਂ ਨਹੀਂ ਚਲਾਉਣਗੇ, ਇਹ ਬਹੁਤਾ ਸਮਾਂ ਰਾਜ ਨਹੀਂ ਕਰ ਸਕਣਗੇ।
ਨਾ ਬੇਰੀ ਨਹੀਂ ਅਜੇ ਬਣਾ ਦੇ ਸਾਰੀ ਬਣੀ ਜਾਂਦੀ ਹੈ।
ਇਸ ਕਰਕੇ ਜੋ ਵੱਖ-ਵੱਖ ਸਮੇਂ ਤੇ ਸਾਨੂੰ ਲੱਗਦਾ ਭੁਲੇਖਾ, ਜੋ ਭਰਮ ਜਾਲ ਪਾਇਆ ਹੋਇਆ ਸਾਡੇ ਉੱਤੇ ਵੀ ਵੋਟ ਦਾ, ਵੋਟ ਨੇ ਕੁਝ ਨਹੀਂ ਕਰਨਾ ਹੈ। ਵੋਟ ਨੇ ਠੀਕ ਹੈ ਸਰਕਾਰ ਬਦਲ ਦੇਣੀ ਹੈ, ਪਰ ਸਟੇਟ ਨਹੀਂ ਬਦਲਣਾ ਹੈ, ਉਹਦੀਆਂ ਨੀਤੀਆਂ ਨਹੀਂ ਬਦਲਣੀਆਂ। ਇਹਨਾਂ ਨੀਤੀਆਂ ਦੇ ਕਾਰਨ ਹੀ ਅਸੀਂ ਭੁੰਜੇ ਬੈਠਣ ਲਈ ਮਜਬੂਰ ਹੋਏ ਹੋਏ ਹਾਂ। ਇਹਨਾਂ ਨੀਤੀਆਂ ਦੇ ਕਾਰਨ ਹੀ ਸਾਡੀਆਂ ਖੁਦਕੁਸ਼ੀਆਂ ਵਧ ਰਹੀਆਂ, ਸਾਡੇ ਕਰਜ਼ੇ ਹਰ ਵੇਲੇ ਵਧ ਰਹੇ ਆ, ਨੌਕਰੀਆਂ ਸਾਥੋਂ ਖੁੱਸ ਰਹੀਆਂ, ਇਲਾਜ ਸਾਥੋਂ ਖੁੱਸ ਰਹੇ ਆ। ਇਸ ਕਰਕੇ ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਸਾਨੂੰ ਸਾਰਿਆਂ ਨੂੰ ਜਿਹੜੇ ਇਹਨਾਂ ਨੀਤੀਆਂ ਤੋਂ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦਾ ਇਹਨਾਂ ਨੀਤੀਆਂ ਤੇ ਅਸਰ ਪੈਂਦਾ, ਕਿਉਂਕਿ ਇਲਾਜ ਸਭ ਨੇ ਕਰਾਉਣਾ, ਪੜ੍ਹਨਾ ਲਿਖਣਾ ਸਭ ਨੇ ਆ, ਆਉਣਾ ਜਾਣਾ ਸਭ ਨੇ ਆ। ਇਸ ਕਰਕੇ ਜੇ ਇਹ ਰੇਲਾਂ ਵੇਚ ਦਿੱਤੀਆਂ ਜਾਣਗੀਆਂ ਤਾਂ ਉਹਨਾਂ ਦਾ ਕਿਰਾਇਆ ਭਾੜਾ ਮਹਿੰਗਾ ਹੋਊਗਾ। ਪਹਿਲਾਂ ਸਕੂਲ ਮਤਲਬ ਪ੍ਰਾਈਵੇਟ ਕਰਤੇ, ਪੜ੍ਹਾਈ ਦੇਖੋ ਕਿੰਨੀ ਮਹਿੰਗੀ ਹੋ ਗਈ, ਇਲਾਜ ਕਿੰਨੇ ਮਹਿੰਗੇ ਹੋ ਗਏ। ਤੁਸੀਂ ਬਹੁਤੇ ਸਾਡੇ ਜਿਹੜੇ ਅਸੀਂ ਬੈਠੇ ਆ ਇੱਥੇ, ਉਹਨਾਂ ਹਸਪਤਾਲਾਂ 'ਚ ਮੂੰਹ ਵੀ ਨਹੀਂ ਕਰ ਸਕਦੇ ਅਸੀਂ, ਇੰਨੀਆਂ ਉਹਨਾਂ ਦੀਆਂ ਫੀਸਾਂ ਤੇ ਉਹਨਾਂ ਦੇ ਖਰਚੇ ਹੈਗੇ। ਵੱਡੇ ਵੱਡੇ ਆਪਰੇਸ਼ਨਾਂ ਦੇ ਵੱਡੇ ਵੱਡੇ ਖਰਚੇ ਬਣਾ ਰੱਖੇ ਉਹਨਾਂ ਨੇ। ਇਸ ਕਰਕੇ ਸਾਰਾ ਕੁਝ ਸਾਡੇ ਹੱਥੋਂ ਕਿਰ ਗਿਆ।
ਰੇਤ ਵਾਂਗੂ ਜਿਵੇਂ ਮੁੱਠੀ ਦੇ ਵਿੱਚੋਂ ਰੇਤ ਕਿਰ ਜਾਂਦੀ ਹੈ, ਲੋਕਾਂ ਦੇ ਹੱਥ ਦੇ ਵਿੱਚੋਂ ਸਾਰਾ ਕੁਝ ਕਿਰ ਚੁੱਕਿਆ। ਇਸ ਨੂੰ ਸਾਂਭਣ ਵਾਸਤੇ ਸਾਨੂੰ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਛੋਟੇ ਦੁਕਾਨਦਾਰਾਂ, ਰੇਹੜੀ ਫੜ੍ਹੀ ਵਾਲਾ ਸਭ ਨਾਲ ਇੱਕ ਜੋਟੀ ਪਾਉਣੀ ਪਊਗੀ। ਅਸੀਂ ਤਾਂ ਫਿਲਹਾਲ ਸਾਡੀ ਪੋਜੀਸ਼ਨ ਕੀ ਆ? ਅਸੀਂ ਜੇ ਕਿਸਾਨ ਆ ਤਾਂ ਕਿਸਾਨਾਂ ਦੀਆਂ ਜਥੇਬੰਦੀਆਂ ਵੀ ਅੱਡ ਅੱਡ ਹੋਈਆਂ ਪਈਆਂ। ਇਸ ਕਰਕੇ ਜਿਵੇਂ ਪਹਿਲਾਂ ਅਸੀਂ ਉਦਾਹਰਨ ਸਥਾਪਿਤ ਕਰੀ ਹੈ, ਉਹੀ ਉਦਾਹਰਨ ਅਸੀਂ ਦੁਬਾਰਾ ਸਥਾਪਿਤ ਕਰੀਏ।